ਨਿਮਿਸ਼ਾ ਪ੍ਰਿਆ ਦੇ ਬਾਰੇ ਨਵੀਆਂ-ਨਵੀਆਂ ਖਬਰਾਂ ਆਉਂਦੀਆਂ ਸਨ, ਪਰ ਫਿਰ ਰੁਕ ਗਈਆਂ। ਪਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਨਿਮਿਸ਼ਾ ਪ੍ਰਿਆ ਭਾਰਤ ਦੇ ਵਿੱਚ ਆਊ। ਉਹਦੀ ਮੌਤ ਦੀ ਸਜ਼ਾ ਮਾਫ ਕਰ ਦਿੱਤੀ ਗਈ ਹੈ। ਉਹਦੀ ਮੌਤ ਦੀ ਸਜ਼ਾ ਮਾਫ ਕਰਕੇ ਜਾਂ ਕਰਵਾ ਕੇ ਸੰਬੰਧਿਤ ਪੀੜਤ ਪਰਿਵਾਰ ਰਾਜ਼ੀ ਨਹੀਂ ਸੀ, ਪਰ ਇਸ ਕੁੜੀ ਨੂੰ ਰਾਹਤ ਮਿਲੀ ਹੈ। ਇਸ ਅਠੱਤੀ ਸਾਲਾ, ਉਨਤਾਲੀ ਸਾਲਾ ਕੁੜੀ ਨੂੰ, ਨਿਮਿਸ਼ਾ ਪ੍ਰਿਆ, ਜਿਹੜੀ ਕਿ ਕੇਰਲ ਦੇ ਪਲੱਕੜ ਖੇਤਰ ਦੀ ਰਹਿਣ ਵਾਲੀ ਹੈ, ਜਿਹਨੇ ਕਿ ਉੱਥੇ ਕਲੀਨਿਕ ਸ਼ੁਰੂ ਕੀਤਾ ਸੀ, ਜਿਹਨੇ ਕਿ ਉੱਥੋਂ ਦੇ ਤਲਾਲ ਅਬਦੋ ਮਹਿਦੀ ਦੇ ਨਾਲ ਮਿਲ ਕੇ ਕਲੀਨਿਕ ਸ਼ੁਰੂ ਕੀਤਾ ਸੀ ਪਾਰਟਨਰ ਦੇ ਰੂਪ ਦੇ ਵਿੱਚ, ਤੇ ਬਾਅਦ ਦੇ ਵਿੱਚ ਉਹਦੇ ਟੀਕਾ ਲਾਇਆ ਸੀਗਾ ਬੇਹੋਸ਼ੀ ਵਾਲਾ ਵੀ ਮੈਂ ਆਪਣਾ ਪਾਸਪੋਰਟ ਲੈ ਆਵਾਂ, ਉਹਦੇ ਓਵਰਡੋਜ਼ ਲੱਗ ਗਈ, ਉਹ ਮਰ ਗਿਆ, ਤੇ ਫਿਰ ਇਸੇ ਗੱਲ ਕਰਕੇ ਇਹਨੂੰ ਮੌਤ ਦੀ ਸਜ਼ਾ ਮਿਲੀ। ਪਿਛਲੇ ਤਿੰਨ ਚਾਰ ਹਫ਼ਤੇ ਇਸੇ ਗੱਲ ਦੇ ਲੇਖੇ ਲੱਗੇ ਰਹੇ ਜੀ ਕਿ ਨਿਮਿਸ਼ਾ ਪ੍ਰਿਆ ਨਿਮਿਸ਼ਾ ਪ੍ਰਿਆ ਬਚੂ ਕਿ ਨਹੀਂ ਬਚੂ, ਕੀ ਬਣੂ ਕੀ ਨਹੀਂ ਬਣੂ, ਕਿਉਂਕਿ ਉਸ ਬੰਦੇ ਦੇ, ਤਲਾਲ ਅਬਦੋ ਮਹਿਦੀ ਦੇ ਸਕੇ ਭਰਾ ਨੇ ਇਹ ਗੱਲ ਕਹਿਤੀ ਸੀ ਕਿ ਸਾਨੂੰ ਬਲੱਡ ਮਨੀ ਦੀ ਲੋੜ ਨਹੀਂ ਆ, ਅਸੀਂ ਮੌਤ ਦੇ ਬਦਲੇ ਮੌਤ ਚਾਹੁੰਦੇ ਆ, ਬਦਲੇ ਦੇ ਬਦਲੇ ਬਦਲਾ, ਬਸ ਬਦਲੇ ਦਾ ਬਦਲਾ ਲੈਣਾ ਸੀ ਤੇ ਬਦਲੇ ਦੇ ਰੂਪ ਦੇ ਵਿੱਚ ਲੈਣਾ। ਸਾਡਾ ਵੀ ਤਾਂ ਪਰਿਵਾਰ ਦਾ ਜੀ ਗਿਆ ਸੀ, ਅਸੀਂ ਨਹੀਂ ਇਸ ਔਰਤ ਨੂੰ ਮਾਫ ਕਰ ਸਕਦੇ ਕਿਉਂਕਿ ਅਸੀਂ ਅਦਾਲਤੀ ਪ੍ਰਕਿਰਿਆ ਦੇ ਵਿੱਚ ਵੀ ਆਪਣਾ ਬਹੁਤ ਕੁਝ ਗਵਾਇਆ। ਇਹ ਉਸ ਪੀੜਤ ਦੇ ਸਕੇ ਭਰਾ ਦੇ ਵੱਲੋਂ ਗੱਲ ਕਹੀ ਗਈ ਸੀ। ਪਰ ਕੁਝ ਕੁ ਹਫ਼ਤੇ ਪਹਿਲਾਂ ਇਸ ਗੱਲ ਦੀ ਚਰਚਾ ਚੱਲੀ ਕਿ ਦੋਵਾਂ ਦੇਸ਼ਾਂ ਦੇ ਧਰਮ ਗੁਰੂਆਂ ਨੇ ਆਪਸ ਦੇ ਵਿੱਚ ਗੱਲ ਕੀਤੀ ਆ। ਯਮਨ ਦੇ ਧਰਮ ਗੁਰੂ ਨੇ ਤੇ ਇਧਰ ਕੇਰਲ ਵਾਲੇ ਪਾਸੇ ਧਰਮ ਗੁਰੂ ਨੇ ਆਪਸ ਦੇ ਵਿੱਚ ਗੱਲਬਾਤ ਕੀਤੀ। ਇਸੇ ਕਰਕੇ ਸੋਲਾਂ ਜੁਲਾਈ ਨੂੰ ਦਿੱਤੀ ਜਾਣ ਵਾਲੀ ਮੌਤ ਦੀ ਸਜ਼ਾ ਅਣਮਿੱਥੇ ਸਮੇਂ ਵਾਸਤੇ ਟਾਲ ਦਿੱਤੀ ਗਈ। ਜੇ ਮੈਂ ਗਲਤ ਨਾ ਹੋਵਾਂ ਤਾਂ ਅਗਸਤ ਦੇ ਦੂਜੇ ਹਫ਼ਤੇ ਦੇ ਵਿੱਚ, ਯਾਨੀ ਕਿ ਅਗਲੇ ਮਹੀਨੇ ਦੇ ਦੂਜੇ ਹਫ਼ਤੇ ਦੇ ਵਿੱਚ ਇਸ ਮਸਲੇ ਦੇ ਉੱਤੇ, ਇਸ ਕੇਸ ਦੇ ਉੱਤੇ ਮੁੜ ਕੇ ਸੁਣਵਾਈ ਹੋਣੀ ਆ। ਪਰ ਜਿਹੜੀ ਮੈਂ ਗੱਲ ਮੁੱਢ ਦੇ ਵਿੱਚ ਕਹੀ ਹੈ ਜੀ ਕਿ ਇਹਨੇ ਭਾਰਤ ਦੇ ਵਿੱਚ ਆ ਜਾਣਾ, ਇਹਦੀ ਸਜ਼ਾ ਮਾਫ ਹੋ ਗਈ ਹੈ, ਇਹ ਮੈਂ ਨਹੀਂ ਕਹਿੰਦਾ, ਇਹ ਇੱਕ ਵੱਡੀ ਸ਼ਖਸੀਅਤ ਦੇ ਵੱਲੋਂ ਗੱਲ ਕਹੀ ਗਈ ਹੈ। ਤੇ ਗਲੋਬਲ ਪੀਸ ਇਨੀਸ਼ੀਏਟਿਵ ਦੇ ਸੰਸਥਾਪਕ ਤੇ ਮੰਨੇ ਪਰਮੰਨੇ ਧਰਮ ਪ੍ਰਚਾਰਕ ਹੈਗੇ ਜੀ doctor K A Paul. Doctor K A Paul ਨੇ ਇੱਕ ਵੀਡੀਓ ਸੁਨੇਹਾ ਜਾਰੀ ਕੀਤਾ ਤੇ ਦਾਅਵਾ ਕੀਤਾ ਜੀ ਕਿ ਯਮਨੀ ਤੇ ਭਾਰਤੀ ਨੇਤਾਵਾਂ ਦੇ ਕਈ ਦਿਨਾਂ ਦੇ ਯਤਨਾਂ ਤੋਂ ਬਾਅਦ ਭਾਰਤੀ ਨਰਸ ਨਿਮਿਸ਼ਾ ਪ੍ਰਿਆ ਦੀ ਫਾਂਸੀ, ਯਾਨੀ ਕਿ ਮੌਤ ਦੀ ਸਜ਼ਾ ਨੂੰ ਰੱਦ ਕਰ ਦਿੱਤਾ ਗਿਆ। ਉਹਨੇ ਇਹ ਵੀ ਗੱਲ ਕਹੀ ਆ ਕਿ ਯਮਨੀ ਨੇਤਾਵਾਂ ਨੇ, ਯਾਨੀ ਕਿ ਯਮਨ ਦੇ ਧਾਰਮਿਕ ਆਗੂਆਂ ਨੇ, ਯਮਨ ਦੇ ਸਿਆਸੀ ਆਗੂਆਂ ਨੇ ਠੋਸ ਤੇ ਪ੍ਰਾਰਥਨਾਪੂਰਨ ਯਤਨ ਕੀਤੇ, ਅਸੀਂ ਉਹਦਾ ਉਹ ਕਹਿੰਦਾ ਜੀ ਧੰਨਵਾਦ ਕਰਦੇ ਹਾਂ। ਯਾਨੀ ਕਿ ਡਾਕਟਰ ਕੇ ਏ ਪਾਲ ਨੇ ਗੱਲ ਕਹੀ ਹੈ ਕਿ ਭਾਵੇਂ ਭਾਰਤ ਦੇ ਨੇਤਾ ਨੇ ਤੇ ਭਾਵੇਂ ਯਮਨ ਦੇ ਨੇਤਾ ਨੇ, ਉਹਨਾਂ ਦੋਵਾਂ ਨੇਤਾਵਾਂ ਨੇ, ਦੋਵਾਂ ਦੇਸ਼ਾਂ ਦੇ ਨੇਤਾਵਾਂ ਨੇ ਬਹੁਤ ਵੱਡੇ ਯਤਨ ਕੀਤੇ, ਜਿਹਦੇ ਕਰਕੇ ਇਸ ਕੁੜੀ ਨੂੰ, ਨਿਮਿਸ਼ਾ ਪ੍ਰਿਆ ਨੂੰ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ ਗਿਆ ਤੇ ਉਹਨੇ ਬਹੁਤ ਜਲਦ ਭਾਰਤ ਦੇ ਵਿੱਚ ਆ ਜਾਣਾ। ਹੁਣ ਉਹਨੇ ਅਗਲੀ ਗੱਲ ਕੀ ਕਹੀ ਆ? ਡਾਕਟਰ ਪੌਲ ਨੇ ਗੱਲ ਕਹੀ ਆ ਕਿ ਨੇਤਾਵਾਂ ਨੇ ਪਿਛਲੇ ਦਸ ਦਿਨਾਂ ਦੇ ਵਿੱਚ ਦਿਨ ਰਾਤ ਕੰਮ ਕੀਤਾ, ਉਹਨਾਂ ਨੇ ਕਿਹਾ ਜੀ ਕਿ ਮੈਂ ਉਹਨਾਂ ਸਾਰੇ ਨੇਤਾਵਾਂ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਨਿਮਿਸ਼ਾ ਦੀ ਫਾਂਸੀ ਦੀ ਜਾਂ ਮੌਤ ਦੀ ਸਜ਼ਾ ਰੱਦ ਕਰਾਉਣ ਦੇ ਵਿੱਚ ਇੰਨਾ ਯੋਗਦਾਨ ਪਾਇਆ। ਰੱਬ ਦੀ ਕਿਰਪਾ ਦੇ ਨਾਲ ਉਹਨੂੰ ਰਿਹਾ ਕਰ ਦਿੱਤਾ ਜਾਊਗਾ ਤੇ ਭਾਰਤ ਲਿਆਂਦਾ ਜਾਊਗਾ, ਉਹਨਾਂ ਨੇ ਇਹ ਗੱਲ ਕਹੀ ਆ। ਫਿਰ ਅਗਲੀ ਗੱਲ ਉਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹੀ ਹੈ ਜੀ ਕਿ ਕਿਰਪਾ ਕਰਕੇ ਤੁਸੀਂ ਆਪਣੇ ਜਿਹੜੇ ਆ ਡਿਪਲੋਮੈਟ ਉਹਨਾਂ ਨੂੰ ਭੇਜੋ ਇੱਥੇ ਤੇ ਉਹਨਾਂ ਨੂੰ ਕਹੋ ਜੀ ਕਿ ਇਹਨਾਂ ਨੂੰ ਲੈ ਕੇ ਆਂਦਾ ਜਾਵੇ, ਕਿਉਂਕਿ ਨਿਮਿਸ਼ਾ ਪ੍ਰਿਆ ਹੁਣ ਮੌਤ ਦੀ ਬੁੱਕਲ ਦੇ ਵਿੱਚੋਂ ਬਾਹਰ ਆ, ਇਹ ਹੁਣ ਕਾਨੂੰਨੀ ਪ੍ਰਕਿਰਿਆ ਦੇ ਵਿੱਚੋਂ ਵੀ ਬਾਹਰ ਨਿਕਲ ਜਾਣੀ ਚਾਹੀਦੀ ਜਾਂ ਨਿਕਲ ਗਈ ਆ, ਤੇ ਉਹਨੂੰ ਬਹੁਤ ਜਲਦ ਅਸੀਂ ਭਾਰਤ ਦੇ ਵਿੱਚ ਲੈ ਕੇ ਆਉਣਾ। ਤੇ ਨਾਲ ਹੀ ਇਹ ਗੱਲ ਕਹੀ ਗਈ ਆ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨਿਮਿਸ਼ਾ ਦਾ ਮੁੱਦਾ ਚੁੱਕੇ। ਸਮਾਂ ਦੱਸੂਗਾ ਡਾਕਟਰ ਪੌਲ ਸਾਹਿਬ ਦੇ ਵੱਲੋਂ ਜਿਹੜੀਆਂ ਗੱਲਾਂ ਕਹੀਆਂ ਗਈਆਂ ਉਹ ਸਹੀ ਕਿੰਨੀਆਂ ਕੁ ਤੇ ਸਹੀ ਗਲਤ ਕਿੰਨੀਆਂ ਕੁ। ਪਰ ਜੋ ਜੋ ਕੁਝ ਪਿਛਲੇ ਕੋਈ ਦਿਨਾਂ ਦੇ ਵਿੱਚ ਵਾਪਰਿਆ, ਜੋ ਕੁਝ ਸ਼ਰੀਆ ਕਾਨੂੰਨ ਦੇ ਤਹਿਤ ਆ, ਉਹਦੇ ਤਹਿਤ ਤਾਂ ਇਹ ਆ ਵੀ ਕਿਸੇ ਵੀ ਕਾਰਨ ਕਰਕੇ ਜੇਕਰ ਤੁਸੀਂ ਉੱਥੋਂ ਦੇ ਕਿਸੇ ਨਾਗਰਿਕ ਦਾ ਕਤਲ ਕਰ ਦਿੰਦੇ ਜਾਂ ਤੁਹਾਡੇ ਕੋਲੋਂ ਕਤਲ ਹੋ ਜਾਂਦਾ ਤਾਂ ਮੌਤ ਦੇ ਬਦਲੇ ਮੌਤ ਆ ਉੱਥੇ ਤੇ ਅੱਖ ਦੇ ਬਦਲੇ ਅੱਖ ਆ। ਜਿਹੜਾ ਪੀੜਤ ਪਰਿਵਾਰ ਆ ਜਿਨ੍ਹਾਂ ਦਾ ਮੈਂਬਰ ਤੁਹਾਡੇ ਹੱਥੋਂ ਮਰਿਆ ਹੁੰਦਾ ਜਾਂ ਤੁਸੀਂ ਮਾਰਿਆ ਹੁੰਦਾ, ਇਹ ਸ਼ਬਦ ਵਰਤ ਲਓ, ਜੇ ਉਹ ਚਾਹਵੇ ਬਲੱਡ ਮਨੀ ਲੈ ਕੇ ਭਾਵੇਂ ਕਰੋੜ ਚ ਮੰਨੇ, ਭਾਵੇਂ ਲੱਖ ਚ ਮੰਨੇ, ਭਾਵੇਂ ਪੰਜਾਹ ਕਰੋੜ ਚ ਮੰਨੇ ਤੇ ਭਾਵੇਂ ਮੁਫਤ ਚ ਮੰਨੇ, ਜੇ ਉਹ ਬਲੱਡ ਰਿਲੇਸ਼ਨ ਵਾਲੇ ਗੱਲ ਕਹਿਣ ਜੀ ਕਿ ਅਸੀਂ ਇਹਨੂੰ ਤਰਸ ਦੇ ਆਧਾਰ ਤੇ ਮਾਫ ਕਰਦੇ ਹਾਂ ਜਾਂ ਸਾਨੂੰ ਬਲੱਡ ਮਨੀ ਮਿਲ ਗਈ ਆ, ਇਹਨੂੰ ਮੌਤ ਦਿਵਾਉਣ ਦੇ ਵਿੱਚ ਸਾਡੀ ਕੋਈ ਦਿਲਚਸਪੀ ਨਹੀਂ, ਅਸੀਂ ਚਾਹੁੰਦੇ ਕਿ ਜ਼ਿੰਦਗੀ ਜਿਉਵੇ, ਅਸੀਂ ਇਹਨੂੰ ਮਾਫ ਕਰਤਾ ਲਿਖਤੀ ਤੌਰ ਦੇ ਉੱਤੇ, ਫਿਰ ਤਾਂ ਭਾਈ ਬੰਦੇ ਦੀ ਜ਼ਿੰਦਗੀ ਬਚ ਸਕਦੀ ਹੈ। ਪਰ ਜੇ ਨਿਮਿਸ਼ਾ ਪ੍ਰਿਆ ਦੀ ਜ਼ਿੰਦਗੀ ਉਹ ਬਲੱਡ ਮਨੀ ਲੈ ਕੇ ਰਾਜ਼ੀ ਨਹੀਂ, ਉਹ ਮਾਫ ਕਰਕੇ ਰਾਜ਼ੀ ਨਹੀਂ, ਤੇ ਜੇਕਰ ਨਿਮਿਸ਼ਾ ਫੇਰ ਵੀ ਬਚ ਜਾਂਦੀ ਆ ਤੇ ਜੇਕਰ ਉਹਦੀ ਫਾਂਸੀ ਦੀ ਸਜ਼ਾ ਜਾਂ ਮੌਤ ਦੀ ਸਜ਼ਾ ਰੱਦ ਹੁੰਦੀ ਆ ਤੇ ਉਹਨੂੰ ਭਾਰਤ ਦੇ ਵਿੱਚ ਮੌਕਾ ਮਿਲ ਜਾਂਦਾ ਆਉਣ ਦਾ, ਤਾਂ ਇਹ ਵੀ ਮੇਰਾ ਖਿਆਲ ਆ ਵੀ ਲੰਮੇ ਸਮੇਂ ਬਾਅਦ ਇੱਕ ਐਸੀ ਉਦਾਹਰਨ ਹੋਊਗੀ ਜਿੱਥੇ ਪੀੜਤ ਪਰਿਵਾਰ ਨੇ ਸਹਿਮਤੀ ਨਹੀਂ ਪ੍ਰਗਟਾਈ ਮਾਫ ਕਰਨ ਦੀ, ਪਰ ਇਹਨੂੰ ਮਾਫੀ ਮਿਲ ਗਈ। ਇਹ ਹੁਣ ਵਕਤ ਦੇ ਉੱਤੇ ਨਿਰਭਰ ਕਰਦੀ ਗੱਲ ਆ, ਕੁਝ ਕੁ ਘੰਟਿਆਂ ਬਾਅਦ ਗੱਲ ਕਲੀਅਰ ਹੋ ਜਾਣੀ ਆ ਜਾਂ ਕੁਝ ਕੁ ਦਿਨਾਂ ਦੇ ਵਿੱਚ ਗੱਲ ਕਲੀਅਰ ਹੋ ਜਾਊ ਕਿ ਭਾਈ ਨਿਮਿਸ਼ਾ ਪ੍ਰਿਆ ਦੀ ਸੱਚੀ ਮੁੱਚੀ ਮੌਤ ਦੀ ਸਜ਼ਾ ਰੱਦ ਹੁੰਦੀ ਆ। ਡਾਕਟਰ ਪੌਲ ਨੇ ਤਾਂ ਗੱਲ ਕਹੀ ਕਿਉਂਕਿ ਵੱਡੀ ਸ਼ਖਸੀਅਤ ਆ, ਇਹ ਧਰਮ ਪ੍ਰਚਾਰਕ ਵੀ ਆ, ਗਲੋਬਲ ਇਨੀਸ਼ੀਏਟਿਵ ਸੰਸਥਾ ਦੇ ਬਹੁਤ ਵੱਡੇ ਆਗੂ ਵੀ ਆ। ਇਹਨਾਂ ਨੇ ਤਾਂ ਇਹ ਗੱਲ ਕਹੀ ਹੈ ਜੀ ਕਿ ਰੱਦ ਹੋ ਗਈ ਮਾਫ ਜਿਹੜੀ ਆ ਉਹ ਸਜ਼ਾ ਉਹਦੀ, ਉਹਨੂੰ ਮਾਫੀ ਮਿਲ ਗਈ ਆ ਤੇ ਭਾਰਤ ਦੇ ਵਿੱਚ ਲਿਆਉਣ ਦੀ ਉਹਨੂੰ ਤਿਆਰੀ ਕੀਤੀ ਜਾ ਰਹੀ ਆ। ਕੀ ਇਸ ਤਰੀਕੇ ਦੇ ਨਾਲ ਸਭ ਕੁਝ ਸੰਭਵ ਹੈ? ਅਸੀਂ ਨਿੱਜੀ ਤੌਰ ਦੇ ਉੱਤੇ ਇਨਸਾਨੀਅਤ ਦੇ ਨਾਂ ਦੇ ਉੱਤੇ ਤਾਂ ਇਹ ਗੱਲ ਕਹਿ ਸਕਦੇ ਵੀ ਚਲੋ ਹਾਂ, ਕੁੜੀ ਦੀ ਜ਼ਿੰਦਗੀ ਬਚ ਜੇ, ਉਹਦੀ ਨਿੱਕੀ ਜੀ ਆਪਣੀ ਬੱਚੀ ਆ, ਉਹਦੇ ਘਰ ਵਾਲਾ ਜਿਹੜਾ ਉਹ ਵੀ ਵਿਚਾਰਾ ਇਸ ਵੇਲੇ ਵਿਰਵਰ ਕਰਦਾ, ਉਹਦੇ ਟੱਬਰ ਦੇ ਬਾਕੀ ਜੀ ਬੈਠੇ ਆ। ਪਰ ਜੇਕਰ ਆਪਾਂ ਪਰਲਾ ਪਾਰ ਦੇਖੀਏ ਤਾਂ ਜਿਨ੍ਹਾਂ ਦਾ ਮਰਿਆ ਸਾਡੇ ਹੱਥੋਂ ਜਾਂ ਜਿਹਨੂੰ ਅਸੀਂ ਮਾਰਿਆ, ਭਾਈ ਉਹਦਾ ਵੀ ਟੱਬਰ ਸੀ, ਸ਼ਾਇਦ ਉਹਦੀ ਵੀ ਧਰਮ ਪਤਨੀ ਹੋਵੇ, ਸ਼ਾਇਦ ਸ਼ਾਇਦ ਉਹਦੇ ਪਰਿਵਾਰ ਦੇ ਬਾਕੀ ਜੀ ਆ ਜਿਹੜੇ ਉਹ ਹਾਲੇ ਤੱਕ ਸਦਮੇ ਦੇ ਵਿੱਚ ਹੋਣ। ਉਹ ਇਹ ਗੱਲ ਕਹਿੰਦੇ ਆ ਵੀ ਭਾਈ ਇੱਥੇ ਮਾਹੌਲ ਮੀਡੀਆ ਦੇ ਵਿੱਚ ਕ੍ਰੀਏਟ ਕੀਤਾ ਗਿਆ, ਭਾਰਤੀ ਮੀਡੀਆ ਦੇ ਵਿੱਚ ਮਾਹੌਲ ਕ੍ਰੀਏਟ ਕੀਤਾ ਗਿਆ ਵੀ ਨਿਮਿਸ਼ਾ ਪ੍ਰਿਆ ਦਾ ਮੇਰੇ ਭਰਾ ਨੇ ਤਲਾਲ ਅਬਦੋ ਮਹਿਦੀ ਨੇ ਪਾਸਪੋਰਟ ਜ਼ਬਤ ਕਰ ਲਿਆ, ਇਹਦਾ ਸ਼ੋਸ਼ਣ ਕਰਦਾ ਸੀ, ਇਹਦਾ ਆਹ ਕਰਦਾ ਸੀ, ਆਹ ਕਰਦਾ ਸੀ, ਜਦ ਕਿ ਅਦਾਲਤੀ ਪ੍ਰਕਿਰਿਆ ਦੇ ਵਿੱਚ ਇਹ ਕੇਸ ਦੇ ਵਿੱਚ ਗੱਲਾਂ ਸ਼ਾਮਲ ਹੀ ਨਹੀਂ। ਉਸ ਧੜੇ ਦਾ ਇਹ ਕਹਿਣਾ, ਉਸ ਗਰੁੱਪ ਦਾ ਇਹ ਕਹਿਣਾ।
ਕੁਝ ਕੁ ਲੋਕਾਂ ਨੇ ਇਹ ਵੀ ਗੱਲ ਕਹੀ ਆ ਵੀ ਨਿਮਿਸ਼ਾ ਪ੍ਰਿਆ ਦੇ ਵੱਲੋਂ ਪੇਪਰ ਮੈਰਿਜ ਕਰਵਾਈ ਗਈ ਸੀ ਤਲਾਲ ਅਬਦੋ ਦੇ ਨਾਲ, ਕਿਉਂਕਿ ਆਪਾਂ ਤਾਂ ਉੱਥੋਂ ਦੇ ਨਾਗਰਿਕ ਨਹੀਂ ਆ, ਆਪਾਂ ਉੱਥੇ ਜਾ ਕੇ ਕਾਰੋਬਾਰ ਸ਼ੁਰੂ ਕਰਨਾ। ਜਿਹੜਾ ਬੰਦਾ ਉੱਥੋਂ ਦਾ ਸਿਟੀਜ਼ਨ ਆ, ਜਿਹੜਾ ਉੱਥੋਂ ਦਾ ਪੱਕੇ ਤੌਰ ਦੇ ਉੱਤੇ ਰਹਿਣ ਵਾਲਾ, ਤੇ ਭਾਈ ਉਹਨੂੰ ਆਪਣੇ ਨਾਲ ਜੋੜਨਾ ਪੈਣਾ, ਤੇ ਪੇਪਰ ਮੈਰਿਜ ਕੀਤੀ ਗਈ ਸੀ। ਬਹੁਤ ਸਾਰੀਆਂ ਗੱਲਾਂ ਐਸੀਆਂ ਹੁੰਦੀਆਂ ਜਿਹੜੀਆਂ ਕਿ ਮੀਡੀਆ ਦੇ ਵਿੱਚ ਪਰਿਵਾਰ ਦੇ ਸਨਮਾਨ ਨੂੰ ਮੁੱਖ ਰੱਖ ਕੇ ਨਹੀਂ ਲਿਆਂਦੀਆਂ ਜਾਂਦੀਆਂ। ਸ਼ਾਇਦ ਇਹਨਾਂ ਦੇ ਵਿੱਚੋਂ ਵੀ ਇੱਕ ਦੋ ਗੱਲਾਂ ਐਸੀਆਂ ਹੋਣ, ਪਰ ਜੇਕਰ ਉਹਨੇ ਪੇਪਰ ਮੈਰਿਜ ਕਰਵਾਈ ਸੀ, ਜਾਂ ਇਹ ਉਹਨਾਂ ਦੇ ਘਰ ਰਹਿੰਦੀ ਸੀ, ਜਾਂ ਇਹ ਇਕੱਲੀ ਕਾਰੋਬਾਰੀ ਸਾਂਝ ਸੀ, ਜਾਂ ਕੁਝ ਵੀ ਸੀ, ਮਰ ਜਾਣਾ ਜਾਂ ਮਾਰ ਦੇਣਾ ਕਿਸੇ ਵੀ ਥਾਂ ਦੇ ਉੱਤੇ ਗਲਤ ਆ। ਉਹ ਭਾਵੇਂ ਸਾਡੇ ਵਾਲੇ ਨੂੰ ਕਿਸੇ ਨੇ ਮਾਰਿਆ ਹੋਵੇ ਜਾਂ ਸਾਡੇ ਵਾਲੇ ਨੇ ਕਿਸੇ ਨੂੰ ਮਾਰਿਆ ਹੋਵੇ, ਦੋਨੋਂ ਗੱਲਾਂ ਗਲਤ ਆ। ਇਸ ਘਟਨਾ ਤੋਂ ਬਾਅਦ, ਨਿਮਿਸ਼ਾ ਪ੍ਰਿਆ ਦੇ ਸਮੁੱਚੇ ਕਾਂਡ ਤੋਂ ਬਾਅਦ, ਮੈਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਨੂੰ ਖਾਸ ਕਰਕੇ ਖਾਸ ਕਰਕੇ ਸਾਨੂੰ ਪੰਜਾਬੀਆਂ ਨੂੰ ਇਹਦੇ ਉੱਤੇ ਗੌਰ ਕਰਨੀ ਚਾਹੀਦੀ ਆ। ਗੌਰ ਇਹ ਹੋਣੀ ਚਾਹੀਦੀ ਹੈ ਜੀ ਕਿ ਅਸੀਂ ਜ਼ਿੰਦਗੀ ਦੇ ਵਿੱਚ ਤੱਤੇ ਭਾਰੇ ਹੋ ਕੇ ਕਾਹਲੀ ਦੇ ਵਿੱਚ ਕੋਈ ਐਸਾ ਕਦਮ ਨਾ ਚੁੱਕੀਏ, ਬਾਅਦ ਦੇ ਵਿੱਚ ਸਾਰਾ ਟੱਬਰ ਵਾਂਝੇ ਦੇ ਉੱਤੇ ਟੰਗਿਆ ਜਾਵੇ, ਸਾਡੀ ਜ਼ਿੰਦਗੀ ਖਤਰੇ ਦੇ ਵਿੱਚ ਪੈ ਜਾਵੇ। ਜੇ ਉੱਥੇ ਤੀਹ ਸੱਤਰ ਦਾ ਮਸਲਾ ਸੀ, ਯਾਨੀ ਕਿ ਕਹਿੰਦੇ ਆ ਮੀਡੀਆ ਦੇ ਵਿੱਚ ਖਬਰਾਂ ਆਈਆਂ ਜੀ ਕਿ ਤੀਹ ਸੱਤਰ ਦਾ ਕੋਈ ਸੀਗਾ ਰੇਸ਼ੋ ਸੀਗੀ ਵੀ ਭਾਈ ਉਹ ਕਹਿੰਦਾ ਸੀ ਤੀਹ ਪਰਸੈਂਟ ਮੇਰਾ ਹਿੱਸਾ, ਸੱਤਰ ਤੇਰਾ, ਜੇ ਇਵੇਂ ਵੀ ਗੱਲ ਹੋਵੇ ਤੇ ਹੁਣ ਭਾਈ ਆਪਾਂ ਇੱਕ ਮਿਲੀਅਨ ਡਾਲਰ ਆ ਜਿਹੜਾ ਉਹ ਦੇਣ ਨੂੰ ਤਿਆਰ ਆ ਬਲੱਡ ਮਨੀ। ਉਦੋਂ ਤੀਹ ਪਰਸੈਂਟ ਦੇ ਕੇ ਨਹੀਂ ਸੀ ਰਾਜ਼ੀ, ਹੁਣ ਆਪਾਂ ਨੂੰ ਇੱਕ ਮਿਲੀਅਨ ਡਾਲਰ ਇਕੱਠਾ ਕਰਨਾ ਪਿਆ। ਉਹ ਸੌਖਾ ਕੰਮ ਸੀ ਕਿ ਆਹ ਸੌਖਾ ਕੰਮ ਆ? ਕਿਸੇ ਨੂੰ ਵੀ ਮਾਰਨਾ ਵਾਜਬ ਨਹੀਂ। ਬੜੇ ਲੋਕਾਂ ਦੇ ਪਾਸਪੋਰਟ ਜ਼ਬਤ ਆ ਇਸ ਵੇਲੇ ਅਰਬ ਕੰਟਰੀਜ਼ ਦੇ ਵਿੱਚ। ਇੱਥੋਂ ਏਜੰਟ ਲੈ ਕੇ ਹੋਰ ਕੁਝ ਕਹਿ ਕੇ ਜਾਂਦੇ ਤੇ ਉੱਥੇ ਬਣ ਜਾਂਦਾ ਕੁਝ ਹੋਰ। ਕਈਆਂ ਦੇ ਕੋਲੋਂ ਤਾਂ ਸਿਰਫ ਰੋਟੀ ਦੇ ਉੱਤੇ ਕੰਮ ਲਿਆ ਜਾ ਰਿਹਾ ਤੇ ਪਾਸਪੋਰਟ ਜ਼ਬਤ ਕੀਤੇ ਹੋਏ ਆ। ਇਹਦਾ ਮਤਲਬ ਇਹ ਬਿਲਕੁਲ ਨਹੀਂ ਕਿ ਉਹ ਜਾ ਕੇ ਉਹਨਾਂ ਦੇ ਟੀਕਾ ਲਾ ਦੇਣ, ਉਹਨਾਂ ਦੀ ਮੌਤ ਹੋ ਜੇ, ਫਿਰ ਅਸੀਂ ਉਹਨਾਂ ਦੇ ਲਈ ਬਲੱਡ ਮਨੀ ਇਕੱਠੀ ਕਰੀਏ। ਮੇਰਾ ਇਹ ਵਿਚਾਰ ਆ ਆਪਣਾ ਨਿੱਜੀ ਤੌਰ ਦੇ ਉੱਤੇ ਸਿਰਫ ਸਮਝਾਉਣ ਦੇ ਲਈ ਕਿ ਜੇਕਰ ਕਿਤੇ ਕੋਈ ਇਹੋ ਜਿਹਾ ਮੌਕਾ ਬਣ ਜਾਂਦਾ, ਭਵਿੱਖ ਦੇ ਵਿੱਚ ਵੀ ਬਣਨੇ, ਕਈ ਲੋਕਾਂ ਦੇ ਨਾਲ ਇਦਾਂ ਦਾ ਕੁਝ ਹੁੰਦਾ, ਭਾਈ ਆਪਾਂ ਸਮਾਜ ਸੇਵੀ ਸੰਗਠਨਾਂ ਨੂੰ, ਆਪਾਂ ਐਮਬੈਸੀਆਂ ਨੂੰ, ਆਪਾਂ ਸਰਕਾਰਾਂ ਨੂੰ ਈਮੇਲਾਂ ਕਰ ਸਕਦੇ ਹਾਂ, ਗੁਜ਼ਾਰਿਸ਼ ਕਰ ਸਕਦੇ ਹਾਂ, ਪਰ ਜੇਕਰ ਅਸੀਂ ਕੁਝ ਨਾ ਕੁਝ ਕਾਨੂੰਨ ਨੂੰ ਹੱਥ ਦੇ ਵਿੱਚ ਲਵਾਂਗੇ ਤੇ ਭਾਈ ਫਿਰ ਉੱਥੋਂ ਦੇ ਕਾਨੂੰਨ ਦੇ ਮੁਤਾਬਕ ਸਾਨੂੰ ਲੈਣੇ ਦੇ ਦੇਣੇ ਵੀ ਪੈ ਜਾਂਦੇ ਆ। ਸੋ ਇਸ ਕਰਕੇ ਭਵਿੱਖ ਦੇ ਵਿੱਚ ਨਿਮਿਸ਼ਾ ਪ੍ਰਿਆ ਵਾਲੇ ਮਸਲੇ ਤੋਂ ਆਪਾਂ ਸਬਕ ਸਿੱਖਣਾ, ਉਹ ਬਚ ਜਾਵੇ, ਉਹਦੀ ਜ਼ਿੰਦਗੀ ਸੁਰੱਖਿਅਤ ਰਵੇ, ਉਹ ਭਾਰਤ ਦੇ ਵਿੱਚ ਆ ਜਾਵੇ, ਉਹਨੂੰ ਭਾਰਤ ਦੇ ਵਿੱਚ ਆਪਦਾ ਕੰਮ ਕਰਕੇ ਸਨਮਾਨ ਨਾਲ ਜ਼ਿੰਦਗੀ ਜਿਉਣ ਦਾ ਮੌਕਾ ਮਿਲੇ, ਇਹਦੀ ਅਸੀਂ ਕਾਮਨਾ ਕਰਦੇ। ਪਰ ਪਿਛਲੇ ਕੁਝ ਕੁ ਮਹੀਨਿਆਂ ਦੇ ਵਿੱਚ ਜਾਂ ਦਿਨਾਂ ਦੇ ਵਿੱਚ ਯਮਨ ਤੇ ਉਹਦੀ ਰਾਜਧਾਨੀ ਸਨਾ ਤੇ ਸਨਾ ਦੀ ਜੇਲ੍ਹ ਦੇ ਵਿੱਚ ਬੰਦ ਨਿਮਿਸ਼ਾ ਪ੍ਰਿਆ, ਤੇ ਬੰਦ ਕਿਹੜੀ ਗੱਲੋਂ ਆ? ਕਿਉਂਕਿ ਉਹ ਇਸ ਵੇਲੇ ਕਤਲ ਦੇ ਮਾਮਲੇ ਦੇ ਵਿੱਚ ਅੰਦਰ ਆ, ਉਹ ਬੰਦ ਕੀਤੀ ਹੋਈ ਆ। ਇਸ ਗੱਲ ਦੀ ਚਰਚਾ ਜ਼ੋਰਾਂ ਦੇ ਉੱਤੇ ਰਹੀ ਆ। ਮੀਡੀਆ ਦੇ ਵਿੱਚ ਬਹੁਤ ਵੱਡੀਆਂ ਖਬਰਾਂ ਆਈਆਂ। ਇਹਨਾਂ ਵਿੱਚੋਂ ਕੁਝ ਖਬਰਾਂ ਸਹੀ ਵੀ ਹੋ ਸਕਦੀਆਂ, ਕੁਝ ਖਬਰਾਂ ਗਲਤ ਵੀ ਹੋ ਸਕਦੀਆਂ, ਪਰ ਗੱਲ ਇਹ ਜੀ ਕਿ ਇਹ ਮਾਮਲਾ ਹਾਲੇ ਮੁੱਕਿਆ ਨਹੀਂ। ਜਲਦ ਹੀ ਕਹਿੰਦੇ ਜੀ ਇਹ ਕੁੜੀ ਜਿਹੜੀ ਕੇਰਲ ਵਾਲੀ ਆ, ਜਿਹਦੇ ਉੱਤੇ ਮੌਤ ਦੀ ਸਜ਼ਾ, ਜਿਹਦੀ ਕਿ ਮੌਤ ਦੀ ਸਜ਼ਾ ਫਿਲਹਾਲ ਟਲੀ ਆ, ਉਹਨੇ ਵਾਪਸ ਆ ਜਾਣਾ, ਉਹਨੇ ਆਪਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦੇਣੀ ਆ। ਦੂਜੀ ਬੇਨਤੀ ਇਹ ਆ ਇਹ ਵੱਖਰੀ ਗੱਲ ਆ, ਗੌਰ ਨਾਲ ਸੁਣਿਓ ਇਹ ਵੀ। ਸਵੀਡਨ ਦੇ ਵੱਲ ਦੋ ਮੁੰਡੇ ਜਾ ਰਹੇ ਆ ਤੇ ਦਿੱਲੀ ਦੇ ਏਅਰਪੋਰਟ ਦੇ ਉੱਤੇ ਪਹੁੰਚ ਗਏ ਆ। ਇੱਕ ਦੀ ਉਮਰ ਅਠਾਰਾਂ ਸਾਲ ਆ, ਦੂਜੇ ਦੀ ਉਮਰ ਵੀਹ ਸਾਲ ਆ। ਜਦੋਂ ਉਹਨਾਂ ਦੇ ਕੋਲੇ ਟਿਕਟਾਂ ਵੀ ਹੈਗੀਆਂ, ਪੇਪਰ ਕੱਢੇ ਹੋਏ ਆ, ਪਾਸਪੋਰਟ ਦੇ ਉੱਤੇ ਵੀਜ਼ਾ ਲੱਗਾ ਹੋਇਆ, ਪੂਰਾ ਸਟਿੱਕਰ ਲੱਗਾ ਹੋਇਆ। ਜਦੋਂ ਕਾਊਂਟਰ ਦੇ ਉੱਤੇ ਗਏ ਆ ਜਿੱਥੇ ਆਪਾਂ ਆਪਦਾ ਲਗੇਜ ਜਮ੍ਹਾਂ ਕਰਵਾਉਨੇ ਆ, ਉਹਨਾਂ ਨੇ ਧਿਆਨ ਨਾਲ ਚੈੱਕ ਕੀਤਾ, ਉਹ ਕਹਿੰਦੇ ਜੀ ਤੁਹਾਡਾ ਵੀਜ਼ਾ ਜਾਲੀ ਆ। ਫਿਰ ਖੁੱਲ੍ਹ ਗਏ, ਕਹਿੰਦੇ ਜੀ ਅਸੀਂ ਤਾਂ ਇਕੱਤੀ ਲੱਖ ਰੁਪਈਆ ਦੇ ਕੇ ਵੀਜ਼ਾ ਲਵਾਇਆ ਦੋਵਾਂ ਜਣਿਆਂ ਨੇ, ਯਾਨੀ ਕਿ ਸਾਢੇ ਪੰਦਰਾਂ ਲੱਖ ਰੁਪਈਆ ਇੱਕ ਦਾ। ਸਵੀਡਨ ਦਾ ਵੀਜ਼ਾ ਲੱਗਾ, ਸ਼ੈਨਗਨ ਵੀਜ਼ਾ। ਇੱਥੋਂ ਦਿੱਲੀੋਂ ਰੋਮ ਲੈ ਕੇ ਜਾਣਾ ਸੀ ਤੇ ਰੋਮ ਤੋਂ ਅੱਗੇ ਸਵੀਡਨ। ਤੇ ਹੁਣ ਇਹ ਵੀ ਦੋਵੇਂ ਗ੍ਰਿਫਤਾਰ ਆ ਤੇ ਦੋ ਏਜੰਟ ਵੀ ਪੁਲਿਸ ਨੇ ਗ੍ਰਿਫਤਾਰ ਕੀਤੇ ਆ। ਖਬਰ ਸਾਂਝੀ ਇਸ ਕਰਕੇ ਕੀਤੀ ਆ ਵੀ ਹਰ ਰੋਜ਼ ਪੰਜਾਬ ਦੇ ਮੁੰਡੇ ਏਜੰਟਾਂ ਦੇ ਅੜਿੱਕੇ ਆਉਂਦੇ ਆ, ਕਈ ਮਰ ਜਾਂਦੇ ਆ, ਕਈ ਜਿਉਂਦੇ ਮਰਿਆਂ ਵਰਗੇ ਆ, ਕਿਉਂਕਿ ਕਿਸੇ ਦਾ ਪੰਜਾਹ ਲੱਖ ਗਿਆ, ਕਿਸੇ ਦਾ ਵੀਹ ਲੱਖ ਗਿਆ, ਕਿਸੇ ਦਾ ਤੀਹ ਲੱਖ ਗਿਆ, ਕਿਸੇ ਦਾ ਸੱਠ ਲੱਖ ਵੀ ਗਿਆ। ਕਈਆਂ ਦੇ ਅੱਧ ਪਚੱਧੇ ਮੁੜਿਆ ਆ, ਕਈਆਂ ਦਾ ਰੁਪਈਆ ਵੀ ਨਹੀਂ ਮੁੜਿਆ। ਕਈ ਸ਼ਰਮਿੰਦਗੀ ਦੇ ਕਰਕੇ ਘਰ ਦੇ ਵਿੱਚੋਂ ਨਹੀਂ ਨਿਕਲਦੇ ਤੇ ਕਈ ਨਵਾਂ ਏਜੰਟ ਲੱਭੀ ਜਾਂਦੇ ਆ। ਆਪਾਂ ਸਬਕ ਕਿਹੜੀ ਗੱਲੋਂ ਨਹੀਂ ਲੈਂਦੇ, ਆਪਾਂ ਨੂੰ ਚੰਡੀ ਕਿਹੜੀ ਗੱਲ ਦੀ ਚੜ੍ਹੀ ਆ ਵੀ ਆਪਾਂ ਉੱਥੇ ਹੀ ਜਾ ਕੇ ਕੰਮ ਕਰਨਾ ਤੇ ਉੱਥੇ ਹੀ ਜਾ ਕੇ ਮਰਨਾ। ਇੱਕ ਦੀ ਉਮਰ ਅਠਾਰਾਂ ਸਾਲ, ਇੱਕ ਦੀ ਉਮਰ ਵੀਹ ਸਾਲ, ਤੁਹਾਡਾ ਜੰਮ ਹਲੇ ਮੁੱਕਿਆ ਨਹੀਂ। ਉਹੋ ਜਿਹੇ ਪਰਿਵਾਰਕ ਮੈਂਬਰ ਆ ਜਿਹੜੇ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਚਾੜ੍ਹ ਦਿੰਦੇ ਨਿਆਣਾ ਉੱਥੇ ਕਾਮਯਾਬ ਹੋਊਗਾ। ਇਹਨਾਂ ਨੇ ਪਲੱਸ ਟੂ ਕੀਤੀ ਇੱਕ ਨੇ, ਇੱਕ ਦੀ ਬੀਏ ਨਹੀਂ ਪੂਰੀ ਹੋਈ ਤੇ ਆਪਾਂ ਨੂੰ ਚੰਡੀ ਇਹ ਚੜ੍ਹੀ ਜੀ ਕਿ ਆਪਾਂ ਇਹਨਾਂ ਨੂੰ ਸਵੀਡਨ 'ਚ ਸਿੱਟ ਕਰ ਦਈਏ। ਰੱਬ ਦਾ ਵਾਸਤਾ ਪੰਜਾਬੀਓ, ਤੁਹਾਨੂੰ ਕੋਈ ਠੱਗਦਾ ਨਹੀਂ, ਤੁਸੀਂ ਆਪ ਠੱਗੇ ਜਾਂਦੇ ਆ। ਤੁਸੀਂ ਆਪ ਏਜੰਟ ਲੱਭਦੇ ਆ ਜੀ, ਰੱਬ ਦਾ ਵਾਸਤਾ ਸਾਨੂੰ ਕੋਈ ਚੰਗਾ ਬੰਦਾ ਲੱਭ ਕੇ ਦੇ ਦਿਓ, ਤੇ ਫਿਰ ਨਤੀਜੇ ਇਹੀ ਆਉਣੇ ਜਿਹੜੇ ਕਿ ਤੁਹਾਡੇ ਸਾਹਮਣੇ ਆ। ਪਰ ਤੁਸੀਂ ਪੰਜਾਬੀ ਉਹ ਮੱਛੀ ਆ ਜਿਹੜੇ ਕਿ ਪੱਥਰ ਦੇ ਉੱਤੇ ਲਿਟ ਕੇ ਪਿੱਠ ਛਿਲਾ ਕੇ ਮੁੜ ਕੇ ਵੀ ਨਹੀਂ ਅਕਲ ਕਰਦੇ, ਦੂਜੇ ਦੀ ਉਦਾਹਰਨ ਤੋਂ ਕਦੇ ਸਬਕ ਨਹੀਂ ਲੈਂਦੇ। ਮੇਰੇ ਵਰਗੇ ਬੰਦੇ ਨੂੰ ਕਹਿੰਦੇ ਮਜਬੂਰੀਆਂ ਬਹੁਤ ਹਨ, ਕੀ ਕਰੀਏ, ਮਜਬੂਰੀਆਂ ਬਹੁਤ ਹਨ। ਲੱਗੇ ਰਹੋ ਫਿਰ, ਪਹੁੰਚੋ ਵੇਲੇ ਸਿਰ ਪਹੁੰਚਿਆ ਕਰੋ, ਫਿਰ ਫਿਰ ਲੇਟ ਨਾ ਹੋ ਜਿਓ। ਜੇ ਇੱਕ 'ਚ ਠੱਗੀ ਵੱਜ ਗਈ ਫਿਰ ਤਿੰਨ ਚਾਰ ਏਜੰਟਾਂ ਨੂੰ ਹੋਰ ਪੈਸੇ ਫਸਾ ਦਿਆ ਕਰੋ। ਲੱਗੇ ਰਹੋ, ਤੁਸੀਂ ਮਜਬੂਰ ਆ ਨਾ, ਪਹੁੰਚੋ ਫਿਰ, ਲੱਗ ਜਾਓ ਉੱਥੇ ਜਾ ਕੇ, ਬਹੁਤ ਵੱਡੇ ਸੀਈਓ ਲੱਗ ਜਾਓ ਫਿਰ। ਸਮਝਿਆ ਕਰੋ ਗੱਲ ਨੂੰ, ਪੈਸੇ ਤੁਹਾਡੇ ਆ, ਜ਼ਿੰਦਗੀ ਤੁਹਾਡੀ ਆ, ਖੱਜਲਤਾ ਤੁਹਾਡੀ ਆ, ਪ੍ਰਾਪਤੀ ਤੁਹਾਡੀ ਆ। ਅਸੀਂ ਸਿਰਫ ਇਹ ਬੇਨਤੀ ਕਰਦੇ ਜੀ ਕਿ ਚੁਕੰਨੇ ਹੋਵੋ, ਸਿਆਣੇ ਬਣੋ, ਜ਼ਮੀਨਾਂ ਬਚਾਓ, ਇੱਜ਼ਤਾਂ ਬਚਾਓ, ਸਨਮਾਨ ਬਚਾਓ, ਕਿਰਤ ਇੱਥੇ ਕਰੋ। ਜੇਕਰ ਤੁਹਾਡੇ ਕੋਲ ਯੋਗਤਾ ਹੈ ਤਾਂ ਸਾਰੀ ਦੁਨੀਆ ਬਾਹਾਂ ਖਿਲਾਰ ਕੇ ਖੜ੍ਹੀ ਆ। ਦੋ ਨੰਬਰ ਦੇ ਵਿੱਚ ਜਾ ਕੇ ਨਤੀਜੇ ਇੱਕ ਨੰਬਰ ਦੇ ਚਾਹੋ, ਇਹ ਕਦੇ ਗੱਲ ਸੰਭਵ ਨਹੀਂ ਆ।